ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀਆਂ ਅਰਦਾਸਾਂ, ਦੁਆਵਾਂ ਤੇ ਅਸੀਸਾਂ ਨੇ ਆਰਾਧਨਾ ਦਾ, ਲਵਪ੍ਰੀਤ ਦਾ ਤੇ ਮਨਪ੍ਰੀਤ ਦਾ ਅੱਖਾਂ ਦਾ ਆਪਰੇਸ਼ਨ ਸਕਸੈਸਫੁਲ ਕਰਾ ਦਿੱਤਾ। ਤਿੰਨੋਂ ਬੱਚਿਆਂ ਦੀਆਂ ਅੱਖਾਂ ਟੇਢੀਆਂ ਸੀ, ਟੇਢਾਪਣ ਸੀ, ਟੀਰ ਜਿਹਨੂੰ ਕਹਿੰਦੇ ਨੇ ਪੰਜਾਬੀ ਲੈਂਗੁਏਜ, ਟੀਰ ਮਾਰਦੇ ਸੀ ਬੱਚੇ। ਉਹਦੇ ਨਾਲ ਇਹਨਾਂ ਦੀ ਪੜ੍ਹਾਈ ਤੇ ਆਮ ਜ਼ਿੰਦਗੀ 'ਚ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਸੀ। ਖਾਸ ਕਰਕੇ ਤਿੰਨੋਂ ਸਟੂਡੈਂਟ ਨੇ, ਪੜ੍ਹਾਈ ਦੇ ਵਿੱਚ ਬਹੁਤ ਸਮੱਸਿਆ ਆ ਰਹੀ ਸੀ ਤਿੰਨਾਂ ਬੱਚਿਆਂ ਨੂੰ। ਤੇ ਇੱਕ ਸਭ ਤੋਂ ਜ਼ਰੂਰੀ ਜਿਹੜੀ ਇਹਨਾਂ ਦੀ ਬਿਮਾਰੀ ਸੀ ਅੱਖ ਦੇ ਟੇਢੇਪਣ ਦੀ, ਉਹਦੇ ਤੋਂ ਵੀ ਇੱਕ ਵੱਡੀ ਬਿਮਾਰੀ ਸੀ ਇਹਨਾਂ ਦੇ ਪੂਰੇ ਪਰਿਵਾਰ ਨੂੰ ਲੱਗੀ ਹੋਈ ਹੈ ਜਿਹੜੀ ਗਰੀਬੀ। ਉਹਦੇ ਕਰਕੇ ਬੱਚੇ, ਇਹਨਾਂ ਦੇ ਮਾਂ-ਬਾਪ ਇਹਨਾਂ ਦੇ ਆਪਰੇਸ਼ਨ ਨਹੀਂ ਸੀ ਕਰਾ ਪਾ ਰਹੇ ਤੇ ਬੱਚੇ ਸਫਰ ਕਰ ਰਹੇ ਸੀ। ਤੇ ਅੱਜ ਬਿਲਕੁਲ ਸਕਸੈਸਫੁਲ ਆਪਰੇਸ਼ਨ ਹੋਏ ਨੇ। ਧੰਨਵਾਦ ਡਾਕਟਰ ਸਾਹਿਬ ਦਾ, DMC ਤੋਂ ਡਾਕਟਰ ਪ੍ਰਿਯੰਕਾ ਜੀ ਦਾ। ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ ਤੇ ਇਹਨਾਂ ਬੱਚਿਆਂ ਲਈ ਅੱਗੋਂ ਵੀ ਤੁਸੀਂ ਅਰਦਾਸ ਕਰਿਓ ਕਿ ਬੱਚੇ ਆਪਣਾ ਜੀਵਨ ਖੁਸ਼ੀਆਂ ਤੇ ਤੰਦਰੁਸਤੀ ਨਾਲ ਤੇ ਪੜ੍ਹ ਲਿਖ ਕੇ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ।